ਜ਼ਿੰਦਗੀ 'ਚ ਸਭ ਤੋਂ ਮਹਿੰਗੀ ਕੀ ਹੈ? ਸਮਾਈਲ।
ਹੂੰ
ਜਿਹੜੀ ਅੱਜ ਦੀ ਡੇਟ 'ਚ ਜਦੋਂ ਬੰਦਾ ਥੋੜਾ ਜਿਹਾ ਸਿਆਣਾ ਹੋ ਜਾਂਦਾ, ਉਹ ਲੱਭਦੀ ਨਹੀਂ, ਚਾਹੇ ਉਹ ਅਮੀਰ ਹੈ ਚਾਹੇ ਗਰੀਬ ਹੈ ਨਾ। ਇੱਕ ਖੁਸ਼ ਰਹਿਣ ਲਈ ਤਾਂ ਪਿੱਟਦੇ ਫਿਰਦੇ ਆ ਸਾਰੇ, ਤੇ ਉਹੀ ਮਿਲ ਨਹੀਂ ਰਹੀ ਜਿਹਦੇ ਪਿੱਛੇ ਭੱਜਦਾ ਫਿਰਦਾ ਬੰਦਾ ਹਨਾ।
ਹੂੰ।
Download ShareChat.
ਅੱਜ ਕਬੂਲੇ ਕੱਲ ਕਬੂਲੇ, ਭਾਵੇਂ ਕੱਲ ਤੋਂ ਬਾਅਦ ਕਦੇ, ਆਪਾਂ ਅਰਜ਼ੀ ਪਾਉਂਦੇ ਰਹਿਣਾ, ਵਰਕੇ ਭਰਦੇ ਰਹਿਣਾ ਏ। ਸਾਡਾ ਕੰਮ ਮੁਹੱਬਤ ਕਰਨਾ।
Download ShareChat.
ਅੱਜ ਕਬੂਲੇ ਕੱਲ ਕਬੂਲੇ, ਭਾਵੇਂ ਕੱਲ ਤੋਂ ਬਾਅਦ ਕਦੇ, ਆਪਾਂ ਅਰਜ਼ੀ ਪਾਉਂਦੇ ਰਹਿਣਾ, ਵਰਕੇ ਭਰਦੇ ਰਹਿਣਾ ਏ। ਸਾਡਾ ਕੰਮ ਮੁਹੱਬਤ ਕਰਨਾ।
Download ShareChat.
ਜ਼ਿੰਦਗੀ 'ਚ ਸਭ ਤੋਂ ਮਹਿੰਗੀ ਕੀ ਹੈ? ਸਮਾਈਲ।
ਹੂੰ
ਜਿਹੜੀ ਅੱਜ ਦੀ ਡੇਟ 'ਚ ਜਦੋਂ ਬੰਦਾ ਥੋੜਾ ਜਿਹਾ ਸਿਆਣਾ ਹੋ ਜਾਂਦਾ, ਉਹ ਲੱਭਦੀ ਨਹੀਂ, ਚਾਹੇ ਉਹ ਅਮੀਰ ਹੈ ਚਾਹੇ ਗਰੀਬ ਹੈ ਨਾ। ਇੱਕ ਖੁਸ਼ ਰਹਿਣ ਲਈ ਤਾਂ ਪਿੱਟਦੇ ਫਿਰਦੇ ਆ ਸਾਰੇ, ਤੇ ਉਹੀ ਮਿਲ ਨਹੀਂ ਰਹੀ ਜਿਹਦੇ ਪਿੱਛੇ ਭੱਜਦਾ ਫਿਰਦਾ ਬੰਦਾ ਹਨਾ।
ਹੂੰ।
Download ShareChat.